ਆਹ ਜਿਹੜੀਆਂ ਬਿਮਾਰੀਆਂ ਸਾਨੂੰ ਦੇ ਗਏ, ਨਸਲ ਕੁਸ਼ੀਆਂ ਸਾਡੀਆਂ ਕਰ ਗਏ, ਪਤਾ ਹੀ ਨਹੀਂ ਕਿੰਨੇ ਟੈਲੈਂਟਡ ਨੌਜਵਾਨ, ਕਿੰਨੀਆਂ ਕਿੰਨੀਆਂ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੋਣੀਆਂ ਹਜੇ, ਕੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਨਾਲ ਹੀ ਚਲਿਆ ਗਿਆ। 22-22, 23-23 ਸਾਲ ਦੇ ਬੱਚੇ ਟੀਕੇ ਲਾ ਲਾ ਕੇ ਇਹਨਾਂ ਨੇ ਕਰ ਕਰਕੇ ਸਪਲਾਈਆਂ ਕਰ ਕਰ ਦੇਤੀਆਂ। ਹੋਰ ਕੰਮ ਨਹੀਂ ਸੀ ਕੋਈ, ਵੱਡਿਆਂ ਵੱਡਿਆਂ ਨੂੰ ਆਪਦੇ ਘਰੇ ਰੱਖਦੇ ਸੀਗੇ, ਆਹ ਹਾਲ ਕਰਕੇ ਰੱਖਤਾ। ਰੰਗਲੇ ਪੰਜਾਬ ਦਾ ਵਾਪਸ ਲੈ ਕੇ ਆਉਣਾ, ਪੰਜਾਬ ਦੀ ਗਲੋਰੀ ਵਾਪਸ ਲੈ ਕੇ ਆਉਣੀ ਹੈ, ਪੰਜਾਬ ਦੇ ਰੰਗ ਵਾਪਸ ਲੈ ਕੇ ਆਉਣੇ ਨੇ, ਪੰਜਾਬ ਦੀ ਅਣਖ ਵਾਪਸ ਲੈ ਕੇ ਆਉਣੀ ਹੈ। ਔਰ ਆਈ ਜਾਂਦੇ ਆ ਹੌਲੀ ਹੌਲੀ। ਪੜ੍ਹਾਈ ਦੇ ਵਿੱਚ ਪਹਿਲੀ ਵਾਰ ਹੋਇਆ 805 ਬੱਚੇ ਸਰਕਾਰੀ ਸਕੂਲਾਂ ਦੇ ਪੰਜਾਬ ਦੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਡਾਕਟਰ ਬਣਨਗੇ ਜੀ ਅੱਗੇ ਜਾ। ਵੱਡਾ ਪੇਪਰ ਹੈ ਜੀ ਦੇਸ਼ ਦਾ। 200 ਤੋਂ ਵੱਧ ਬੱਚੇ JEE ਦਾ ਪੇਪਰ ਕਲੀਅਰ ਕਰ ਗਏ, IIT ਜਾਣਗੇ ਜੀ। 44 ਬੱਚੇ JEE advance, ਉਹ ਬਹੁਤ ਹੀ ਜ਼ਿਆਦਾ ਔਖਾ ਪੇਪਰ, ਉਹ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ ਗਰੀਬ ਬੱਚੇ। ਉਹ ਬਣਨਗੇ ਇੰਜੀਨੀਅਰ, ਉਹਨਾਂ ਨੂੰ ਮਿਲਣਗੇ 15, 20-20 ਲੱਖ ਦੇ ਪੈਕੇਜ, ਫੇਰ ਗਰੀਬੀਆਂ ਚੱਕੀਆਂ ਜਾਣਗੀਆਂ। ਇਹਨਾਂ ਨੇ ਸਾਨੂੰ ਆਟਾ ਦਾਲ ਸਕੀਮ 'ਚ ਹੀ ਫਸਾ ਰੱਖਿਆ ਸੀ, ਇੱਥੇ ਹੀ ਰੱਖੋ ਕਹਿੰਦੇ ਇਹਨਾਂ ਨੂੰ, ਵੋਟਾਂ ਪਵਾਈ ਚੱਲੋ, ਚੰਗਾ ਹੀ, ਧੰਨਵਾਦ।